ਕਦੇ-ਕਦੇ ਐਕਟਰ ਕਹਿੰਦੇ ਨੇ ਕਿ ਨਾਟਕ ਦੀ ਪੇਸ਼ਕਾਰੀ ਵੇਲੇ ਜਦੋਂ ਕੋਈ ਦੂਜਾ ਐਕਟਰ ਡਾਇਲੌਗ ਬੋਲ ਰਿਹਾ ਹੁੰਦਾ ਹੈ ਆਪਣਾ, ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਉੱਥੇ ਨਾਲ ਕੀ ਰਿਐਕਸ਼ਨ ਦੇਣੇ ਨੇ। ਜਾਂ ਕਿਸੇ ਫਿਲਮ ਦੀ ਸ਼ੂਟਿੰਗ ਵੇਲੇ ਕੋਈ ਡਾਇਰੈਕਟਰ ਕਿਸੇ ਹੋਰ ਐਕਟਰ ਦਾ ਡਾਇਲੌਗ ਬੋਲ ਕੇ ਕਹਿੰਦਾ ਕਿ ਤੁਸੀਂ ਆਪਣੇ ਰਿਐਕਸ਼ਨ ਰਿਕਾਰਡ ਕਰਵਾ ਦਿਓ, ਤਾਂ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੋ ਜਿਹੇ ਰਿਐਕਸ਼ਨ ਰਿਕਾਰਡ ਕਰਵਾਉਣੇ ਨੇ। ਰੰਗਮੰਚੀ ਪੇਸ਼ਕਾਰੀਆਂ ਵਿੱਚ ਅਸੀਂ ਆਮ ਵੇਖਦੇ ਹਾਂ ਕਿ ਇੱਕ ਪਾਤਰ ਮੰਚ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਡਾਇਲੌਗ ਬੋਲ ਰਿਹਾ ਹੁੰਦਾ ਤੇ ਉਹਦੇ ਆਸ-ਪਾਸ ਖੜੇ ਬਾਕੀ ਐਕਟਰ ਖਾਮਖਾਹ ਨੀਵੀਂ ਪਾ ਕੇ ਖੜੇ ਹੁੰਦੇ ਨੇ ਜਾਂ ਉੱਪਰ ਤੋਂ ਥੱਲੇ ਇਦਾਂ ਨਕਲੀ ਜਿਹੇ ਤਰੀਕੇ ਨਾਲ ਸਿਰ ਮਾਰ ਰਹੇ ਹੁੰਦੇ ਨੇ। ਕਈ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਕੋਈ ਇੱਕ ਐਕਟਰ ਬਹੁਤ ਕਮਾਲ ਦੀ acting ਕਰ ਰਿਹਾ ਹੁੰਦਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਆਪਣਾ ਡਾਇਲੌਗ ਬੋਲ ਰਿਹਾ ਹੁੰਦਾ ਹੈ ਕਿ ਆਸੇ-ਪਾਸੇ ਖੜੇ ਬਾਕੀ ਐਕਟਰ ਬਹੁਤ ਭੈੜੇ ਭੈੜੇ ਰਿਐਕਸ਼ਨ ਦੇ ਕੇ ਉਸ ਦੀ acting ਦਾ ਵੀ ਜਲੂਸ ਕੱਢ ਦਿੰਦੇ ਨੇ। ਫਿਰ ਕੀ ਕੀਤਾ ਜਾਵੇ? ਕਿਵੇਂ ਦਿੱਤੇ ਜਾਣ ਦੂਜੇ ਪਾਤਰ ਦੀ acting ਵੇਲੇ ਰਿਐਕਸ਼ਨ ਕਿ ਅਸੀਂ ਨਕਲੀ ਨਾ ਲੱਗੀਏ ਤੇ ਲੱਗੇ ਕਿ ਅਸੀਂ ਵੀ ਪੂਰੀ ਤਾਕਤ ਦੇ ਨਾਲ ਸੀਨ ਦੇ ਵਿੱਚ ਮੌਜੂਦ ਹਾਂ? ਮੇਰੇ ਚੈਨਲ Scholarly Yours ਦੀ ਸੀਰੀਜ਼ ਆਰਟ ਕਰਾਫਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਚਲੋ ਅੱਜ ਆਪਾਂ ਇਹ ਸਮੱਸਿਆ ਸੋਲਵ ਕਰਦੇ ਹਾਂ।